ਗੱਲਾਂ ਤਾਂ ਆਪਾਂ ਕਰਪਸ਼ਨ ਫ੍ਰੀ ਸਰਕਾਰ ਦੀਆਂ ਕਰਦੇ ਹਾਂ, ਗੱਲਾਂ ਤਾਂ ਕਰਦੇ ਹਾਂ ਕਿ ਜੀ ਅਸੀਂ ਬੜੇ ਇਮਾਨਦਾਰ ਹਾਂ, ਕੱਟੜ ਇਮਾਨਦਾਰ ਹਾਂ। ਤੇ ਮੌੜ ਦੇ ਵਿੱਚ ਤੁਹਾਡੇ ਆਪ ਦੇ ਵਿਧਾਇਕ ਮਾਈਸਰਖਾਨਾ ਤੇ ਉੱਥੇ ਦਾ ਜਿਹੜਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੈ, ਉਹਨੇ ਅੱਜ ਗਣਤੰਤਰ ਦਿਵਸ ਵਾਲੇ ਦਿਨ ਇਹ ਐਲੀਗੇਸ਼ਨ ਲਾਇਆ ਕਿ 30 ਲੱਖ ਰੁਪਏ 'ਚ ਮੈਨੂੰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਾਇਆ ਸੀ, ਹੁਣ ਬੈਠਣ ਨੂੰ ਕੁਰਸੀ ਵੀ ਨਹੀਂ ਦਿੰਦੇ। ਦਫ਼ਤਰਾਂ ਦੇ ਵਿੱਚ ਤਾਂ ਅਸੀਂ ਫੋਟੋਆਂ ਲਾਈਆਂ ਨੇ, ਅੰਬੇਦਕਰ ਸਾਹਿਬ ਦੀ ਵੀ ਲਾਈ ਹੈ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਵੀ ਲਾਈ ਹੈ, ਤੇ ਉਹ ਜਿਨ੍ਹਾਂ ਨੇ ਲੜਾਈ ਲੜੀ, ਭਾਰਤ ਨੇ ਅੱਜ ਇਹ ਦਿਨ ਦੇਖਿਆ, ਉਸ ਦਿਹਾੜੇ ਤੇ ਤੁਹਾਡੀ ਪਾਰਟੀ ਤੇ ਐਲੀਗੇਸ਼ਨ ਲੱਗਿਆ ਕਿ 30-30 ਲੱਖ 'ਚ ਤੁਹਾਡੀ ਪਾਰਟੀ ਕਮੇਟੀਆਂ ਦੀ ਪ੍ਰਧਾਨਗੀ ਵੇਚ ਰਹੀ ਹੈ। ਉਹਦੇ ਬਾਰੇ ਵੀ ਜਿਹੜਾ ਜਵਾਬ ਹੈ ਉਹ ਪੰਜਾਬ ਦੇ ਲੋਕਾਂ ਨੂੰ ਦਿਓ। ਆਮ ਆਦਮੀ ਪਾਰਟੀ ਇਹ ਜਿਹੜੀ ਝੂਠੀ ਬਿਆਨਬਾਜ਼ੀ ਕਰਕੇ ਲੋਕਾਂ ਦਾ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਹੈ, ਇਹਦੇ ਤੇ ਹੁਣ ਪੰਜਾਬ ਵਿਸ਼ਵਾਸ ਨਹੀਂ ਕਰਦਾ। ਕ੍ਰੈਡੀਬਿਲਟੀ ਹੈ ਜਿਹੜੀ ਉਹ ਮੁੱਖ ਮੰਤਰੀ ਦੀ ਚੇਅਰ ਦੀ ਭਗਵੰਤ
ਪਾਰਟੀ ਦਾ ਚਿਹਰਾ ਨੰਗਾ ਹੋਇਆ ਕਿ ਕਿਸ ਤਰ੍ਹਾਂ ਜੋ ਲੈਣ ਦੇਣ ਦੀਆਂ ਗੱਲਾਂ ਚੱਲੀਆਂ ਨੇ ਕਿ ਕੋਈ ਕਹਿੰਦਾ 30 ਲੱਖ ਲਿਆ, ਕੋਈ ਕਹਿੰਦਾ 50 ਲੱਖ ਲਿਆ। ਸੋ ਇਹ ਮੈਂ ਸਮਝਦਾ ਜਿਹੜਾ ਇਹ ਦੇਣ ਲੈਣ ਦਾ ਕੰਮ ਹੈ, ਇਹ ਅੱਜ ਤੋਂ ਨਹੀਂ, ਜਿਸ ਦਿਨ ਤੋਂ ਰਾਜ ਸਭਾ ਦੀਆਂ ਸੀਟਾਂ ਵੇਚੀਆਂ ਇਹਨਾਂ ਨੇ ਬੋਲੀ ਲਾ ਕੇ ਕਰੋੜਾਂ ਰੁਪਏ ਦੇ ਵਿੱਚ। ਪੰਜਾਬ ਦੇ ਲੋਕਾਂ ਨੇ 94 ਵਿਧਾਇਕ ਜਿਤਾਏ, ਇਹਨਾਂ ਦੀ ਬਹੁਮਤ ਦਿੱਤਾ, ਪਰ ਲੋਕਾਂ ਦਿੱਤਾ ਹੋਇਆ ਬਹੁਮਤ ਇਹਨਾਂ ਨੇ ਅਮੀਰ ਉਦਯੋਗਪਤੀਆਂ ਨੂੰ ਵੇਚਤਾ, ਸਮੁੱਚੀਆਂ ਰਾਜ ਸਭਾ ਦੀਆਂ ਸੀਟਾਂ ਵੇਚੀਆਂ। ਉਸ ਤੋਂ ਬਾਅਦ ਫਿਰ ਧੜਾ ਧੜ ਧੜਾ ਧੜ ਜਿੱਥੋਂ ਪੈਸਾ ਮਿਲਦਾ ਉੱਥੋਂ ਲੈ ਕੇ ਇਹਨਾਂ ਨੇ ਲੈਣ ਦੇਣ ਸੌਦੇਬਾਜ਼ੀ, ਤੇ ਇਹ ਈਸਟ ਇੰਡੀਆ ਕੰਪਨੀ ਵਾਂਗੂ ਪੰਜਾਬ ਨੂੰ ਲੁੱਟਣ ਆਏ ਹੋਏ ਹੈ। ਪੰਜਾਬ ਦੇ ਹਰ ਇੱਕ ਮਹਿਕਮੇ 'ਚ ਹੱਥ ਕਰੋਲਾ ਮਾਰ ਰਹੇ ਹੈ ਕਿ ਕਿੱਥੇ ਕਿੰਨੇ ਰੁਪਈਏ ਪਏ ਹੈ, ਅਸੀਂ ਲੁੱਟ ਕੇ ਲੈ ਜਾਈਏ। ਹਰ ਇੱਕ ਪੱਖ ਤੋਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਜਿੰਨਾ ਮਤਲਬ ਚਾਹੇ ਵੇਖੀਏ ਰੋਡਾਂ ਦੇ ਵਿੱਚ, ਚਾਹੇ ਜਲ ਸਰੋਤ ਦੇ ਵਿੱਚ, ਚਾਹੇ ਹੋਰ ਜਿੰਨੇ ਮਹਿਕਮੇ ਆ, ਹਰ ਇੱਕ ਮਹਿਕਮੇ ਦੇ ਵਿੱਚ ਐਜੂਕੇਸ਼ਨ ਅਦਾਰੇ ਹੋਣ। ਦਿੱਲੀ ਦੇ ਵਿੱਚ ਵੀ ਵੇਖਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਜੋ ਬਣਾਏ ਸਕੂਲ ਸੀਗੇ, ਉਹ ਸਾਰੇ ਸਕੂਲ ਫੇਲ ਹੋ ਗਏ। ਜੋ ਇਹਨਾਂ ਨੇ 20 ਦੇ ਵਿੱਚ ਬਣਾਏ ਸੀ ਕਰੋੜਾਂ, ਸੈਂਕੜੇ ਕਰੋੜਾਂ ਰੁਪਏ ਲਾ ਕੇ, ਤੇ 24 'ਚ ਡੈਮੇਜ ਡਿਕਲੇਅਰ ਦੇਤਾ। ਸੋ ਇਸ ਕਰਕੇ ਇਹ ਲੋਕ ਕਹਿਣ ਨੂੰ ਕੁਝ ਹੋਰ, ਦਿਖਾਉਣ ਨੂੰ ਕੁਝ ਹੋਰ। ਇਹ ਆਮ ਆਦਮੀ ਦੇ ਜਿੰਨੇ ਮੈਂ ਕੇਜਰੀਵਾਲ, ਮਨੀਸ਼ ਸਿਸੋਦੀਆ, ਜੈਨ ਵਰਗੇ ਟੋਟਲ, ਚਾਹੇ ਸ਼ਰਾਬ ਘਟਾਲਾ, ਹਰ ਇੱਕ ਪਾਸੇ ਘਟਾਲੇ ਘਟਾਲਾ। ਸੋ ਲੋਕਾਂ ਨੂੰ ਇਹਨੂੰ ਪੁੱਛਣਾ ਚਾਹੀਦਾ, ਪਿੰਡਾਂ ਸਵਾਲ ਕਰਨੇ ਚਾਹੀਦੇ ਹੈ ਕਿ ਭਾਈ ਤੁਸੀਂ ਗੱਲਾਂ ਕੀ ਕਰਦੇ ਸੀ ਤੇ ਹੁਣ ਤੁਸੀਂ ਪੰਜਾਬ ਦਾ ਸਰਮਾਇਆ ਧਨ ਲੁੱਟ ਰਹੇ ਹੋ। ਸੋ ਇਸ ਕਰਕੇ ਜਿੰਨਾ ਛੇਤੀ ਨਾਲ ਛੁਟਕਾਰਾ ਪਾਇਆ ਜਾਵੇ ਓਨਾ ਥੋੜ੍ਹਾ। ਪੰਜਾਬ ਦੇ ਲੋਕ ਤਰਾਹ ਤਰਾਹ ਕਰਦੇ ਆ ਕਿ 27 ਦੀਆਂ ਇਲੈਕਸ਼ਨਾਂ ਆਉਣ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਮਤ ਦਈਏ, ਕਿਉਂਕਿ ਪੰਜਾਬ ਦੀ ਤਰੱਕੀ, ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਇਹ ਸਭ ਲਟੋਰਾ ਗਰੋਹ ਇਕੱਠਾ ਹੋਇਆ ਜਿਹਦੇ ਸਰਗਨਾ ਕੇਜਰੀਵਾਲ, ਮਨੀਸ਼ ਸਿਸੋਦੀਆ, ਜੈਨ ਵਰਗੇ ਹੈ।
ਅੱਜ ਮੌੜ ਮੰਡੀ ਦੇ ਵਿੱਚ ਜਦੋਂ ਗਣਤੰਤਰ ਦਿਵਸ ਦਾ ਪ੍ਰੋਗਰਾਮ ਚੱਲ ਰਿਹਾ ਸੀ ਤੇ ਉਸ ਸਮੇਂ ਜੋ ਉੱਥੇ ਭ੍ਰਿਸ਼ਟਾਚਾਰ ਨੂੰ ਲੈ ਕੇ ਹਾਲਾਤ ਬਣੇ, ਉੱਥੋਂ ਦੇ ਨਗਰ ਕੌਂਸਲ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਆਪਣੇ ਹੀ ਪਾਰਟੀ ਦੇ ਜਿਹੜੇ ਮੌਜੂਦਾ ਐਮਐਲਏ ਨੇ ਸੁਖਬੀਰ ਸਿੰਘ ਮਾਈਸਰਖਾਨਾ, ਉਹਨਾਂ ਦੇ ਉੱਪਰ ਇਹ ਕਹਿ ਕੇ ਉੱਚੀ ਉੱਚੀ ਆਵਾਜ਼ ਦੇ ਵਿੱਚ ਬੋਲਿਆ ਕਿ ਤੁਸੀਂ ਜਿਹੜੀ ਨਗਰ ਕੌਂਸਲ ਦੀ ਮੈਨੂੰ ਪ੍ਰਧਾਨਗੀ ਦਿੱਤੀ ਆ, ਉਹ 30 ਲੱਖ ਰੁਪਏ ਵਿੱਚ ਤੁਸੀਂ ਮੈਨੂੰ ਵੇਚੀ ਹੈ। ਬੜੇ ਸ਼ਰਮ ਵਾਲੀ ਗੱਲ ਹੈ ਕਿ ਜਿਹੜੀ ਪਾਰਟੀ ਇਹ ਗੱਲ ਕਹਿ ਕੇ ਸੱਤਾ ਦੇ ਵਿੱਚ ਆਈ ਹੋਵੇ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਅਸੀਂ ਨਸ਼ਾ ਖਤਮ ਕਰਾਂਗੇ, ਲੇਕਿਨ ਭ੍ਰਿਸ਼ਟਾਚਾਰ ਖਤਮ ਤਾਂ ਕੀ ਹੋਣਾ ਸੀ ਕਿ ਅੱਜ ਚਾਹੇ ਉਹ ਟਰੱਕ ਯੂਨੀਅਨ ਦੇ ਪ੍ਰਧਾਨਗੀ ਦੇ ਮਾਮਲੇ ਨੇ, ਚਾਹੇ ਨਗਰ ਕੌਂਸਲ ਦੀਆਂ ਕੁਰਸੀਆਂ ਦੇ ਪ੍ਰਧਾਨਗੀ ਦੇ ਮਾਮਲੇ ਨੇ, ਸ਼ਰੇਆਮ ਜਿਹੜੀ ਪਾਰਟੀ ਦਾ ਨਗਰ ਕੌਂਸਲ ਦਾ ਪ੍ਰਧਾਨ ਆਪਣੇ ਮੌਜੂਦਾ ਐਮਐਲਏ ਦੇ ਉੱਪਰ ਇਹ ਉੱਚੀ ਉੱਚੀ ਆਵਾਜ਼ ਦੇ ਵਿੱਚ ਕਹਿ ਰਿਹਾ ਹੈ ਤੇ ਉਹ ਤੋਂ ਕੋਈ ਗੱਲ ਲੁਕੀ ਸਾਬਤ ਨਹੀਂ ਹੋ ਸਕਦੀ। ਸੋ ਬੜੇ ਸ਼ਰਮ ਦੀ ਗੱਲ ਹੈ। ਤਾਂ ਇਸ ਕਰਕੇ ਮੇਰਾ ਇਹ ਕਹਿਣਾ ਕਿ ਪਹਿਲਾਂ ਵੀ ਸਾਡੇ ਜਿਹੜੇ ਮੌੜ ਹਲਕੇ ਦੇ ਐਮਐਲਏ ਸਾਹਿਬ ਹੈ, ਉਹ ਬੜੀਆਂ ਸੁਰਖੀਆਂ ਦੇ ਵਿੱਚ ਆਉਂਦੇ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਦੇ ਐਮਐਲਏ ਨੇ, ਮੰਤਰੀਆਂ ਨੇ ਭ੍ਰਿਸ਼ਟਾਚਾਰ ਕੀਤਾ, ਉਹਦੇ ਸਾਰੇ ਪੋਲ ਖੁੱਲਣਗੇ ਤੇ ਲੋਕਾਂ ਨੂੰ ਇਹ ਸਰਕਾਰ ਜਿਹੜੀ ਬਣੀ ਹੈ ਇਹ ਜਵਾਬ ਦੇਵੇਗੀ। ਕਿਵੇਂ ਜਵਾਬ ਦੇਵੇਗੀ? ਕਿ ਅਸੀਂ ਜਿਹੜੀ ਲੋਕਾਂ ਨੂੰ ਹੈ ਭ੍ਰਿਸ਼ਟਾਚਾਰ ਤੋਂ ਬਿਨਾਂ ਪ੍ਰਸ਼ਾਸਨ ਦਿੱਤਾ, ਭ੍ਰਿਸ਼ਟਾਚਾਰ ਤੋਂ ਬਿਨਾਂ ਸਰਕਾਰ ਦਿੱਤੀ ਹੈ। ਸੋ ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ।